ਹੁਣੇ-ਹੁਣੇ Mohali ਦੇ ਵਿੱਚ ਹਾਦਸਾ ਵਾਪਰ ਗਿਆ ਹੈ। ਢਾਬੇ ਦੇ ਬਾਹਰ ਬੈਠ ਕੇ ਲੋਕ ਰੋਟੀ ਖਾ ਰਹੇ ਸੀ ਔਰ ਬੇਕਾਬੂ ਗੱਡੀ ਲੋਕਾਂ ਦੇ ਉੱਤੇ ਹੀ ਚੜ ਗਈ। ਤਾਂ ਤਸਵੀਰਾਂ ਦੇਖ ਸਕਦੇ ਹੋ, ਇਸ ਹਾਦਸੇ ਦੌਰਾਨ ਚਾਰ ਜਣੇ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਔਰ ਇਹ ਜਿਹੜੀ ਘਟਨਾ ਸੀਸੀਟੀਵੀ ਦੇ ਵਿੱਚ ਵੀ ਕੈਦ ਹੋਈ ਹੈ। ਤਾਂ Mohali ਦੇ ਦਸ ਫੇਸ 'ਚ ਢਾਬੇ ਦੇ ਬਾਹਰ ਬੈਠ ਕੇ ਲੋਕ ਰੋਟੀ ਖਾ ਰਹੇ ਸੀ ਔਰ ਇਸੇ ਦਰਮਿਆਨ ਬੇਕਾਬੂ ਗੱਡੀ ਨੇ ਲੋਕਾਂ ਨੂੰ ਟੱਕਰ ਮਾਰ ਦਿੱਤੀ ਔਰ ਦੱਸ ਦਈਏ ਕਿ ਗੱਡੀ ਦੀ ਰਫ਼ਤਾਰ ਇੰਨੀ ਤੇਜ਼ ਸੀ ਕਿ ਢਾਬੇ ਦੇ ਅੰਦਰ ਹੀ ਗੱਡੀ ਜਾ ਵੜੀ। ਤਾਂ ਤਸਵੀਰਾਂ ਵੀ ਤੁਹਾਡੇ ਨਾਲ ਅਸੀਂ ਮੌਕੇ ਦੀਆਂ ਸਾਂਝੀਆਂ ਕਰ ਰਹੇ ਹਾਂ। ਹੁਣੇ-ਹੁਣੇ Mohali ਦੇ ਦਸ ਫੇਸ 'ਚ ਇਹ ਹਾਦਸਾ ਵਾਪਰਿਆ ਵਾਪਰਿਆ ਔਰ ਦੱਸ ਦਈਏ ਕਿ ਜੋ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਗੱਡੀ ਦੀ ਰਫ਼ਤਾਰ ਇੰਨੀ ਤੇਜ਼ ਸੀ ਕਿ ਗੱਡੀ ਨੇ ਪਹਿਲਾਂ ਲੋਕਾਂ ਨੂੰ ਟੱਕਰ ਮਾਰੀ ਜੋ ਢਾਬੇ ਦੇ ਬਾਹਰ ਬੈਠ ਕੇ ਰੋਟੀ ਖਾ ਰਹੇ ਸੀ ਔਰ ਉਸ ਤੋਂ ਬਾਅਦ ਗੱਡੀ ਜਿਹੜੀ ਹੈ ਉਹ ਢਾਬੇ ਦੇ ਅੰਦਰ ਜਾ ਵੜੀ। ਤਾਂ ਇਹ ਸੀਸੀਟੀਵੀ ਦੇ ਵਿੱਚ ਘਟਨਾ ਵੀ ਕੈਦ ਹੋਈ ਹੈ ਜਦੋਂ ਢਾਬੇ ਦੇ ਬਾਹਰ ਬੈਠ ਕੇ ਲੋਕ ਹੁਣੇ-ਹੁਣੇ ਖਾਣਾ ਖਾ ਰਹੇ ਸੀ ਔਰ ਇਸੇ ਦਰਮਿਆਨ ਇੱਕ ਤੇਜ਼ ਰਫ਼ਤਾਰ ਗੱਡੀ ਆਈ ਜੋ ਬੇਕਾਬੂ ਹੋ ਕੇ ਪਹਿਲਾਂ ਲੋਕਾਂ ਨੂੰ ਟੱਕਰ ਮਾਰਦੀ ਹੈ ਜੋ ਢਾਬੇ ਦੇ ਬਾਹਰ ਬੈਠ ਕੇ ਰੋਟੀ ਖਾ ਰਹੇ ਸੀ ਔਰ ਉਸ ਤੋਂ ਬਾਅਦ ਸਿੱਧਾ ਢਾਬੇ ਦੇ ਅੰਦਰ ਜਾ ਕੇ ਇੱਕ ਗੱਡੀ ਵੜ ਜਾਂਦੀ ਹੈ। ਔਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਔਰ ਜਾਣਕਾਰੀ ਦੇ ਮੁਤਾਬਕ ਦੱਸ ਦਈਏ ਚਾਰ ਜਣੇ ਜ਼ਖਮੀ ਹੋਏ ਨੇ ਔਰ ਇੱਕ ਜਣੇ ਨੂੰ ਗੰਭੀਰ ਸੱਟਾਂ ਲੱਗੀਆਂ ਨੇ, ਜਿਸ ਨੂੰ ਹਸਪਤਾਲ ਦੇ ਵਿੱਚ ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਤਾਂ ਔਰ ਇਹ ਵੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਗੱਡੀ ਜਿਹੜੀ ਹੈ ਉਹ ਇੱਕ ਮਹਿਲਾ ਵੱਲੋਂ ਚਲਾਈ ਜਾ ਰਹੀ ਸੀ ਔਰ ਉਸ ਤੋਂ ਬਾਅਦ ਜਿਹੜਾ ਗੱਡੀ ਸਿੱਧੀ ਜਾ ਕੇ ਢਾਬੇ ਦੇ ਅੰਦਰ ਜਾ ਵੜਦੀ ਹੈ। ਹਾਲਾਂਕਿ ਜੋ ਢਾਬੇ ਦੇ ਬਾਹਰ ਲੋਕ ਬੈਠੇ ਹੋਏ ਸੀ ਉਹ ਬੁਰੀ ਤਰ੍ਹਾਂ ਜ਼ਖਮੀ ਹੋਏ ਕਿਉਂਕਿ ਜਿਹੜੀ ਟੱਕਰ ਆ ਉਹ ਬੜੀ ਭਿਆਨਕ ਸੀ ਔਰ ਲੋਕ ਢਾਬੇ ਦੇ ਬਾਹਰ ਬੈਠ ਕੇ ਰੋਟੀ ਖਾ ਰਹੇ ਸੀ ਔਰ ਜਦੋਂ ਗੱਡੀ ਨੇ ਟੱਕਰ ਮਾਰੀ ਤਾਂ ਲੋਕ ਕਈ ਫੁੱਟ ਦੂਰ ਜਾ ਕੇ ਵੀ ਡਿੱਗੇ। ਹਾਲਾਂਕਿ ਚਾਰ ਲੋਕ ਜ਼ਖਮੀ ਹੋਏ ਨੇ ਇਸ ਹਾਦਸੇ ਦੌਰਾਨ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਔਰ ਜਾਣਕਾਰੀ ਇਹ ਵੀ ਸਾਹਮਣੇ ਆ ਰਹੀ ਹੈ ਕਿ ਇੱਕ ਦੀ ਹਾਲਤ ਜਿਹੜੀ ਹੈ ਉਹ ਗੰਭੀਰ ਦੱਸੀ ਜਾ ਰਹੀ ਹੈ। ਮੌਕੇ ਤੇ ਪੁਲਿਸ ਵੀ ਪਹੁੰਚੀ ਹੈ। ਇਸ ਹਾਦਸੇ ਮਗਰੋਂ ਆਲੇ ਦੁਆਲੇ ਦੇ ਲੋਕ ਇਕੱਠੇ ਵੀ ਹੋਏ ਔਰ ਜਦੋਂ ਸੀਸੀਟੀਵੀ ਦੇਖੀ ਗਈ ਤਾਂ ਉਸ ਦੇ ਵਿੱਚ ਇਹ ਸਾਫ਼ ਹੁੰਦਾ ਹੋਇਆ ਨਜ਼ਰ ਆਇਆ ਕਿ ਇੱਕ ਤੇਜ਼ ਰਫ਼ਤਾਰ ਗੱਡੀ ਸਿੱਧਾ ਢਾਬੇ ਦੇ ਅੰਦਰ ਜਾ ਵੜਦੀ ਹੈ ਔਰ ਢਾਬੇ ਦੇ ਬਾਹਰ ਜਿਹੜੇ ਬੈਠ ਕੇ ਲੋਕ ਰੋਟੀ ਖਾ ਰਹੇ ਸੀ ਉਹਨਾਂ ਨੂੰ ਪਹਿਲਾਂ ਗੱਡੀ ਵੱਲੋਂ ਟੱਕਰ ਮਾਰੀ ਗਈ। ਔਰ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਚਾਰ ਲੋਕ ਜ਼ਖਮੀ ਹੋਏ ਨੇ। Mohali ਦੇ ਦਸ ਫੇਜ਼ 'ਚ ਇਹ ਢਾਬਾ ਹੈ ਜਿੱਥੇ ਲੋਕ ਰੋਟੀ ਖਾ ਰਹੇ ਸੀ ਬੈਠ ਕੇ ਔਰ ਦੱਸਿਆ ਜਾ ਰਿਹਾ ਹੈ ਕਿ ਗੱਡੀ ਇੱਕ ਮਹਿਲਾ ਵੱਲੋਂ ਚਲਾਈ ਜਾ ਰਹੀ ਸੀ ਔਰ ਗੱਡੀ ਦਾ ਸੰਤੁਲਨ ਵਿਗੜਨ ਕਾਰਨ ਗੱਡੀ ਜਿਹੜੀ ਹੈ ਸਿੱਧੀ ਢਾਬੇ ਦੇ ਅੰਦਰ ਜਾ ਵੜੀ ਔਰ ਢਾਬੇ ਦੇ ਬਾਹਰ ਜਿਹੜੇ ਬੈਠ ਕੇ ਲੋਕ ਰੋਟੀ ਖਾ ਰਹੇ ਸੀ ਉਹਨਾਂ ਦੇ ਨਾਲ ਪਹਿਲਾਂ ਗੱਡੀ ਦੀ ਟੱਕਰ ਹੁੰਦੀ ਹੈ ਔਰ ਕਈ ਫੁੱਟ ਦੂਰ ਜਾ ਕੇ ਲੋਕ ਡਿੱਗ ਜਾਂਦੇ ਨੇ।
ਲੋਕ ਇਕੱਠੇ ਹੋਏ, ਉਹਨਾਂ ਨੇ ਲੋਕਾਂ ਨੂੰ ਜਿਹੜਾ ਹਸਪਤਾਲ ਦੇ ਵਿੱਚ ਜਿਹੜਾ ਭਰਤੀ ਕਰਵਾਇਆ, ਜਿੱਥੇ ਇੱਕ ਜਣੇ ਦੀ ਹਾਲਤ ਜਿਹੜੀ ਹੈ ਨਾਜ਼ੁਕ ਦੱਸੀ ਜਾ ਰਹੀ ਹੈ। ਉੱਥੇ ਪੁਲਿਸ ਮੌਕੇ ਤੇ ਪਹੁੰਚੀ ਹੈ, ਪੁਲਿਸ ਵੱਲੋਂ ਹੁਣ ਸਾਰੀ ਜਾਂਚ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਤੁਹਾਡੇ ਨਾਲ Mohali ਦੇ ਦਸ ਫੇਜ਼ ਤੋਂ ਸਾਂਝੀਆਂ ਕਰ ਰਹੇ ਹਾਂ।
मैं आठ चाली आठ चाली की है।
ਹਾਂ, ਕੀ ਹੋਇਆ ਕੀ?
आठ चाली घटना है, मैं टक्कर मारी है सीधा।
ਗੱਡੀ ਨੇ ਕਿੰਨੀ ਤੇਜ਼ ਸੀ ਸਪੀਡ?
हाँ, चोट लगी। स्पीड तेज थी, स्पीड तेज थी।
स्पीड होगी कम से कम पाँच दस।
अरे बहुत तेज, बहुत तेज थी, बहुत स्पीड पे थी जी, बहुत स्पीड स्पीड थी, ठा टक्कर मारी है।
काफ़ी तेज़ थी, बहुत तेज़ थी। हाँ हाँ हाँ। कोई कोई जानी नुकसान तो नहीं किसकी जान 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 तो नहीं गई किसी की?
सारा नुकसान हो गया बस, चोट लगी नहीं, चोट लगी है।
चोट लगी है, है ना?
हाँ हाँ, बाकी रेडी तोड़ दी, दूसरा तोड़ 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 रेडी साइकिल तोड़ दी, सारा तोड़ता सारा।
रेडी तोड़ दी मेरी साइकिल तोड़ दी।
ਇਹ ਸਾਰਾ ਨੁਕਸਾਨ ਇਹਨਾਂ ਨੇ ਕਰਿਆ ਹੈ।
हाँ हाँ,
हाँ जी।
ਠੀਕ ਹੈ ਜੀ। ਹੋਰ ਕੀ ਕੀ ਮੰਗ ਕੀ ਕਰਦੇ ਹੋ ਤੁਸੀਂ ਪੁਲਿਸ ਪ੍ਰਸ਼ਾਸਨ ਤੋਂ?
मैं पैसे दो बस, और क्या है, जितना खर्चा अंदर जो नुकसान होया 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 भाई, चोट लगी है, ਉਹਦਾ ਖਰਚਾ।
ਅੱਛਾ ਜੀ। ਹਾਂ ਹਾਂ ਹਾਂ। हाँ हाँ हाँ, ठीक है जी।
ऑर्डर लेके जा रहा था जैसी वैसी गाड़ी वाले को मैडम ने गाड़ी मार दी इधर।
क्या हुआ, कब की घटना है ये?
ये सर साढ़े आठ आठ बजे के टाइम पे है जी।
अच्छा,
हाँ जी। बाकी रिकॉर्डिंग बाकी सर जी हमारे मालिक।
तो कितने कितने बंदे जख्मी जुख्मी हुए हैं कोई?
ਦੇਖ ਰਹੇ ਹੋ, ਹੁਣੇ-ਹੁਣੇ Mohali ਦੇ ਵਿੱਚ ਹਾਦਸਾ ਵਾਪਰ ਗਿਆ। ਢਾਬੇ ਦੇ ਬਾਹਰ ਬੈਠ ਕੇ ਲੋਕ ਰੋਟੀ ਖਾ ਰਹੇ ਸੀ ਔਰ ਬੇਕਾਬੂ ਗੱਡੀ ਲੋਕਾਂ ਦੇ ਉੱਤੇ ਹੀ ਚੜ੍ਹ ਗਈ। ਤਾਂ ਤਸਵੀਰਾਂ ਦੇਖ ਸਕਦੇ ਹੋ, ਇਸ ਹਾਦਸੇ ਦੌਰਾਨ ਚਾਰ ਜਣੇ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਔਰ ਇਹ ਜਿਹੜੀ ਘਟਨਾ ਸੀਸੀਟੀਵੀ ਦੇ ਵਿੱਚ ਵੀ ਕੈਦ ਹੋਈ ਹੈ। ਤਾਂ Mohali ਦੇ ਦਸ ਫੇਜ਼ 'ਚ ਢਾਬੇ ਦੇ ਬਾਹਰ ਬੈਠ ਕੇ ਲੋਕ ਰੋਟੀ ਖਾ ਰਹੇ ਸੀ ਔਰ ਇਸੇ ਦਰਮਿਆਨ ਬੇਕਾਬੂ ਗੱਡੀ ਨੇ ਲੋਕਾਂ ਨੂੰ ਟੱਕਰ ਮਾਰ ਦਿੱਤੀ। ਔਰ ਦੱਸ ਦਈਏ ਕਿ ਗੱਡੀ ਦੀ ਰਫ਼ਤਾਰ ਇੰਨੀ ਤੇਜ਼ ਸੀ ਕਿ ਢਾਬੇ ਦੇ ਅੰਦਰ ਹੀ ਗੱਡੀ ਜਾ ਵੜੀ। ਤਾਂ ਤਸਵੀਰਾਂ ਵੀ ਤੁਹਾਡੇ ਨਾਲ ਅਸੀਂ ਮੌਕੇ ਦੀਆਂ ਸਾਂਝੀਆਂ ਕਰ ਰਹੇ ਹਾਂ। ਹੁਣੇ-ਹੁਣੇ Mohali ਦੇ ਦਸ ਫੇਜ਼ 'ਚ ਇਹ ਹਾਦਸਾ ਵਾਪਰਿਆ ਵਾਪਰਿਆ ਔਰ ਦੱਸ ਦਈਏ ਕਿ ਜੋ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਗੱਡੀ ਦੀ ਰਫ਼ਤਾਰ ਇੰਨੀ ਤੇਜ਼ ਸੀ ਕਿ ਗੱਡੀ ਨੇ ਪਹਿਲਾਂ ਲੋਕਾਂ ਨੂੰ ਟੱਕਰ ਮਾਰੀ ਜੋ ਢਾਬੇ ਦੇ ਬਾਹਰ ਬੈਠ ਕੇ ਰੋਟੀ ਖਾ ਰਹੇ ਸੀ ਔਰ ਉਸ ਤੋਂ ਬਾਅਦ ਗੱਡੀ ਜਿਹੜੀ ਹੈ ਉਹ ਢਾਬੇ ਦੇ ਅੰਦਰ ਜਾ ਵੜੀ। ਤਾਂ ਇਹ ਸੀਸੀਟੀਵੀ ਦੇ ਵਿੱਚ ਘਟਨਾ ਵੀ ਕੈਦ ਹੋਈ ਹੈ, ਜਦੋਂ ਢਾਬੇ ਦੇ ਬਾਹਰ ਬੈਠ ਕੇ ਲੋਕ ਹੁਣੇ-ਹੁਣੇ ਖਾਣਾ ਖਾ ਰਹੇ ਸੀ ਔਰ ਇਸੇ ਦਰਮਿਆਨ ਇੱਕ ਤੇਜ਼ ਰਫ਼ਤਾਰ ਗੱਡੀ ਆਈ ਜੋ ਬੇਕਾਬੂ ਹੋ ਕੇ ਪਹਿਲਾਂ ਲੋਕਾਂ ਨੂੰ ਟੱਕਰ ਮਾਰਦੀ ਹੈ ਜੋ ਢਾਬੇ ਦੇ ਬਾਹਰ ਬੈਠ ਕੇ ਰੋਟੀ ਖਾ ਰਹੇ ਸੀ ਔਰ ਉਸ ਤੋਂ ਬਾਅਦ ਸਿੱਧਾ ਢਾਬੇ ਦੇ ਅੰਦਰ ਜਾ ਕੇ ਇੱਕ ਗੱਡੀ ਵੜ ਜਾਂਦੀ ਹੈ। ਔਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਔਰ ਜਾਣਕਾਰੀ ਦੇ ਮੁਤਾਬਕ ਦੱਸ ਦਈਏ ਚਾਰ ਜਣੇ ਜ਼ਖਮੀ ਹੋਏ ਨੇ ਔਰ ਇੱਕ ਜਣੇ ਨੂੰ ਗੰਭੀਰ ਸੱਟਾਂ ਲੱਗੀਆਂ ਨੇ, ਜਿਸ ਨੂੰ ਹਸਪਤਾਲ ਦੇ ਵਿੱਚ ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਤਾਂ ਔਰ ਇਹ ਵੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਗੱਡੀ ਜਿਹੜੀ ਹੈ ਉਹ ਇੱਕ ਮਹਿਲਾ ਵੱਲੋਂ ਚਲਾਈ ਜਾ ਰਹੀ ਸੀ।
ਔਰ ਉਸ ਤੋਂ ਬਾਅਦ ਜਿਹੜਾ ਗੱਡੀ ਸਿੱਧੀ ਜਾ ਕੇ ਢਾਬੇ ਦੇ ਅੰਦਰ ਜਾ ਵੜਦੀ ਹੈ। ਹਾਲਾਂਕਿ ਜੋ ਢਾਬੇ ਦੇ ਬਾਹਰ ਲੋਕ ਬੈਠੇ ਹੋਏ ਸੀ, ਉਹ ਬੁਰੀ ਤਰ੍ਹਾਂ ਜ਼ਖਮੀ ਹੋਏ, ਕਿਉਂਕਿ ਜਿਹੜੀ ਟੱਕਰ ਆ ਉਹ ਬੜੀ ਭਿਆਨਕ ਸੀ ਔਰ ਲੋਕ ਢਾਬੇ ਦੇ ਬਾਹਰ ਬੈਠ ਕੇ ਰੋਟੀ ਖਾ ਰਹੇ ਸੀ ਔਰ ਜਦੋਂ ਗੱਡੀ ਨੇ ਟੱਕਰ ਮਾਰੀ ਤਾਂ ਲੋਕ ਕਈ ਫੁੱਟ ਦੂਰ ਜਾ ਕੇ ਵੀ ਡਿੱਗੇ। ਹਾਲਾਂਕਿ ਚਾਰ ਲੋਕ ਜ਼ਖਮੀ ਹੋਏ ਨੇ ਇਸ ਹਾਦਸੇ ਦੌਰਾਨ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਔਰ ਜਾਣਕਾਰੀ ਇਹ ਵੀ ਸਾਹਮਣੇ ਆ ਰਹੀ ਹੈ ਕਿ ਇੱਕ ਦੀ ਹਾਲਤ ਜਿਹੜੀ ਹੈ ਉਹ ਗੰਭੀਰ ਦੱਸੀ ਜਾ ਰਹੀ ਹੈ। ਮੌਕੇ ਤੇ ਪੁਲਿਸ ਵੀ ਪਹੁੰਚੀ ਹੈ। ਇਸ ਹਾਦਸੇ ਮਗਰੋਂ ਆਲੇ ਦੁਆਲੇ ਦੇ ਲੋਕ ਇਕੱਠੇ ਵੀ ਹੋਏ ਔਰ ਜਦੋਂ ਸੀਸੀਟੀਵੀ ਦੇਖੀ ਗਈ ਤਾਂ ਉਸ ਦੇ ਵਿੱਚ ਇਹ ਸਾਫ਼ ਹੁੰਦਾ ਹੋਇਆ ਨਜ਼ਰ ਆਇਆ ਕਿ ਇੱਕ ਤੇਜ਼ ਰਫ਼ਤਾਰ ਗੱਡੀ ਸਿੱਧਾ ਢਾਬੇ ਦੇ ਅੰਦਰ ਜਾ ਵੜਦੀ ਹੈ ਔਰ ਢਾਬੇ ਦੇ ਬਾਹਰ ਜਿਹੜੇ ਬੈਠ ਕੇ ਲੋਕ ਰੋਟੀ ਖਾ ਰਹੇ ਸੀ, ਉਹਨਾਂ ਨੂੰ ਪਹਿਲਾਂ ਗੱਡੀ ਵੱਲੋਂ ਟੱਕਰ ਮਾਰੀ ਗਈ। ਔਰ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਚਾਰ ਲੋਕ ਜ਼ਖਮੀ ਹੋਏ ਨੇ। ਮੋਹਾਲੀ ਦੇ ਦਸ ਫੇਜ਼ 'ਚ ਇਹ ਢਾਬਾ ਹੈ ਜਿੱਥੇ ਲੋਕ ਰੋਟੀ ਖਾ ਰਹੇ ਸੀ ਬੈਠ ਕੇ ਔਰ ਦੱਸਿਆ ਜਾ ਰਿਹਾ ਹੈ ਕਿ ਗੱਡੀ ਇੱਕ ਮਹਿਲਾ ਵੱਲੋਂ ਚਲਾਈ ਜਾ ਰਹੀ ਸੀ ਔਰ ਗੱਡੀ ਦਾ ਸੰਤੁਲਨ ਵਿਗੜਨ ਕਾਰਨ ਗੱਡੀ ਜਿਹੜੀ ਹੈ ਸਿੱਧੀ ਢਾਬੇ ਦੇ ਅੰਦਰ ਜਾ ਵੜੀ ਔਰ ਢਾਬੇ ਦੇ ਬਾਹਰ ਜਿਹੜੇ ਬੈਠ ਕੇ ਲੋਕ ਰੋਟੀ ਖਾ ਰਹੇ ਸੀ, ਉਹਨਾਂ ਦੇ ਨਾਲ ਪਹਿਲਾਂ ਗੱਡੀ ਦੀ ਟੱਕਰ ਹੁੰਦੀ ਹੈ ਔਰ ਕਈ ਫੁੱਟ ਦੂਰ ਜਾ ਕੇ ਲੋਕ ਡਿੱਗ ਜਾਂਦੇ ਨੇ। ਲੋਕ ਇਕੱਠੇ ਹੋਏ, ਉਹਨਾਂ ਨੇ ਲੋਕਾਂ ਨੂੰ ਜਿਹੜਾ ਹਸਪਤਾਲ ਦੇ ਵਿੱਚ ਜਿਹੜਾ ਭਰਤੀ ਕਰਵਾਇਆ, ਜਿੱਥੇ ਇੱਕ ਜਣੇ ਦੀ ਹਾਲਤ ਜਿਹੜੀ ਹੈ ਨਾਜ਼ੁਕ ਦੱਸੀ ਜਾ ਰਹੀ ਹੈ। ਉੱਥੇ ਪੁਲਿਸ ਮੌਕੇ ਤੇ ਪਹੁੰਚੀ ਹੈ, ਪੁਲਿਸ ਵੱਲੋਂ ਹੁਣ ਸਾਰੀ ਜਾਂਚ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਮੋਹਾਲੀ ਦੇ ਦਸ ਫੇਜ਼ ਤੋਂ ਸਾਂਝੀਆਂ ਕਰ ਰਹੇ ਹਾਂ।
आठ चाली आठ चाली की है।
ਹਾਂ, ਕੀ ਹੋਇਆ ਕੀ?
आठ चाली घटना है, मैं टक्कर मारी है सीधा।
ਗੱਡੀ ਨੇ ਕਿੰਨੀ ਤੇਜ਼ ਸੀ ਸਪੀਡ?
हाँ, चोट लगी। स्पीड दे दी, स्पीड दे दी।
स्पीड होगी कम से कम पाँच दस।
अरे बहुत तेज,
काफ़ी तेज़ थी, बहुत
हाँ जी, हाँ जी।
बहुत तेजी, बहुत स्पीड पे थी जी, बहुत स्पीड स्पीड थी, ठा टक्कर मारी है।
तेज़ थी। हाँ हाँ हाँ। कोई कोई जानी नुकसान तो नहीं किसकी जान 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 तो नहीं गई किसी की?
सारा नुकसान हो गया, बस चोट लगी, नहीं चोट लगी है।
चोट लगी है, है ना?
हाँ हाँ, बाकी रेडी तोड़ दी, दूसरा सौ तोड़ तोड़ रेडी वाली साइकिल तोड़ दी, सारा तोड़ता हूँ सारा।
रेडी तोड़ दी, मेरी साइकिल तोड़ दी।
ਇਹ ਸਾਰਾ ਨੁਕਸਾਨ ਇਹਨਾਂ ਨੇ ਕਰਿਆ ਹੈ।
हाँ हाँ,
हाँ जी।
ਠੀਕ ਹੈ ਜੀ। ਹੋਰ ਕੀ ਕੀ ਮੰਗ ਕੀ ਕਰਦੇ ਹੋ ਤੁਸੀਂ ਪੁਲਿਸ ਪ੍ਰਸ਼ਾਸਨ ਤੋਂ?
मैं पैसे दो बस, और क्या है, जितना खर्चा अंदर जो नुकसान होया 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 भाई, चोट लगी है, ਉਹਦਾ ਖਰਚਾ।
ਅੱਛਾ ਜੀ। ਹਾਂ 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 ਠੀਕ ਹੈ ਜੀ।
ऑर्डर लेके जा रहा था जैसी वैसी गाड़ी वाली वो मैडम ने गाड़ी मार दी इधर।
क्या हुआ, कब की घटना है ये?
ये सर साढ़े आठ आठ बजे के टाइम पे है जी।
अच्छा,
हाँ जी। बाकी रिकॉर्डिंग बाकी सर जी हमारे मालिक।
तो कितने कितने बंदे जख्मी जुख्मी हुए हैं कोई?
ਰੋਜ਼ਾਨਾ ਸਪੋਕਸਮੈਨ ਦੇਖ ਰਹੇ ਹੋ। ਹੁਣੇ-ਹੁਣੇ ਮੋਹਾਲੀ ਦੇ ਵਿੱਚ ਹਾਦਸਾ ਵਾਪਰ ਗਿਆ। ਢਾਬੇ ਦੇ ਬਾਹਰ ਬੈਠ ਕੇ ਲੋਕ ਰੋਟੀ ਖਾ ਰਹੇ ਸੀ ਔਰ ਬੇਕਾਬੂ ਗੱਡੀ ਲੋਕਾਂ ਦੇ ਉੱਤੇ ਹੀ ਚੜ ਗਈ। ਤਾਂ ਤਸਵੀਰਾਂ ਦੇਖ ਸਕਦੇ ਹੋ, ਇਸ ਹਾਦਸੇ ਦੌਰਾਨ ਚਾਰ ਜਣੇ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਔਰ ਇਹ ਜਿਹੜੀ ਘਟਨਾ ਸੀਸੀਟੀਵੀ ਦੇ ਵਿੱਚ ਵੀ ਕੈਦ ਹੋਈ ਹੈ। ਤਾਂ ਮੋਹਾਲੀ ਦੇ ਦਸ ਫੇਜ਼ 'ਚ ਢਾਬੇ ਦੇ ਬਾਹਰ ਬੈਠ ਕੇ ਲੋਕ ਰੋਟੀ ਖਾ ਰਹੇ ਸੀ ਔਰ ਇਸੇ ਦਰਮਿਆਨ ਬੇਕਾਬੂ ਗੱਡੀ ਨੇ ਲੋਕਾਂ ਨੂੰ ਟੱਕਰ ਮਾਰ ਦਿੱਤੀ। ਔਰ ਦੱਸ ਦਈਏ ਕਿ ਗੱਡੀ ਦੀ ਰਫ਼ਤਾਰ ਇੰਨੀ ਤੇਜ਼ ਸੀ ਕਿ ਢਾਬੇ ਦੇ ਅੰਦਰ ਹੀ ਗੱਡੀ ਜਾ ਵੜੀ। ਤਾਂ ਤਸਵੀਰਾਂ ਵੀ ਤੁਹਾਡੇ ਨਾਲ ਅਸੀਂ ਮੌਕੇ ਦੀਆਂ ਸਾਂਝੀਆਂ ਕਰ ਰਹੇ ਹਾਂ। ਹੁਣੇ-ਹੁਣੇ ਮੋਹਾਲੀ ਦੇ ਦਸ ਫੇਜ਼ 'ਤੇ ਇਹ ਹਾਦਸਾ ਵਾਪਰਿਆ ਵਾਪਰਿਆ ਔਰ ਦੱਸ ਦਈਏ ਕਿ ਜੋ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਗੱਡੀ ਦੀ ਰਫ਼ਤਾਰ ਇੰਨੀ ਤੇਜ਼ ਸੀ ਕਿ ਗੱਡੀ ਨੇ ਪਹਿਲਾਂ ਲੋਕਾਂ ਨੂੰ ਟੱਕਰ ਮਾਰੀ ਜੋ ਢਾਬੇ ਦੇ ਬਾਹਰ ਬੈਠ ਕੇ ਰੋਟੀ ਖਾ ਰਹੇ ਸੀ, ਔਰ ਉਸ ਤੋਂ ਬਾਅਦ ਗੱਡੀ ਜਿਹੜੀ ਹੈ ਉਹ ਢਾਬੇ ਦੇ ਅੰਦਰ ਜਾ ਵੜੀ। ਤਾਂ ਇਹ ਸੀਸੀਟੀਵੀ ਦੇ ਵਿੱਚ ਘਟਨਾ ਵੀ ਕੈਦ ਹੋਈ ਹੈ ਜਦੋਂ ਢਾਬੇ ਦੇ ਬਾਹਰ ਬੈਠ ਕੇ ਲੋਕ ਹੁਣੇ-ਹੁਣੇ ਖਾਣਾ ਖਾ ਰਹੇ ਸੀ ਔਰ ਇਸੇ ਦਰਮਿਆਨ ਇੱਕ ਤੇਜ਼ ਰਫ਼ਤਾਰ ਗੱਡੀ ਆਈ ਜੋ ਬੇਕਾਬੂ ਹੋ ਕੇ ਪਹਿਲਾਂ ਲੋਕਾਂ ਨੂੰ ਟੱਕਰ ਮਾਰਦੀ ਹੈ ਜੋ ਢਾਬੇ ਦੇ ਬਾਹਰ ਬੈਠ ਕੇ ਰੋਟੀ ਖਾ ਰਹੇ ਸੀ, ਔਰ ਉਸ ਤੋਂ ਬਾਅਦ ਸਿੱਧਾ ਢਾਬੇ ਦੇ ਅੰਦਰ ਜਾ ਕੇ ਇੱਕ ਗੱਡੀ ਵੜ ਜਾਂਦੀ ਹੈ। ਔਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਔਰ ਜਾਣਕਾਰੀ ਦੇ ਮੁਤਾਬਕ ਦੱਸ ਦਈਏ ਚਾਰ ਜਣੇ ਜ਼ਖਮੀ ਹੋਏ ਨੇ ਔਰ ਇੱਕ ਜਣੇ ਨੂੰ ਗੰਭੀਰ ਸੱਟਾਂ ਲੱਗੀਆਂ ਨੇ, ਜਿਸ ਨੂੰ ਹਸਪਤਾਲ ਦੇ ਵਿੱਚ ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਤਾਂ ਔਰ ਇਹ ਵੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਗੱਡੀ ਜਿਹੜੀ ਹੈ ਉਹ ਇੱਕ ਮਹਿਲਾ ਵੱਲੋਂ ਚਲਾਈ ਜਾ ਰਹੀ ਸੀ ਔਰ ਉਸ ਤੋਂ ਬਾਅਦ ਜਿਹੜਾ।